ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਬਾਹੀਆਂ, ਤਹਿਸੀਲ ਗੁਰਦਾਸਪੁਰ ਤੇ ਜ਼ਿਲ੍ਹਾ ਵੀ ਗੁਰਦਾਸਪੁਰ। ਵੀਰ ਦੇ ਕੋਲ ਨਾ ਦੋ ਵਹਿੜਾਂ ਆ ਗਈਆਂ ਆ, ਦੋਵੇਂ ਸੂਈਆਂ ਸਵਾਈਆਂ ਆ ਤੇ ਮੁੱਲ ਕਰਾਉਣੇ ਵੀਰ ਕੋ ਬਿਲਕੁਲ ਜਾਇਜ਼ ਜਾਇਜ਼। ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਚੰਗੀ ਜਰਸੀ ਆ ਗਈ ਇੱਕ ਤੇ ਮੁੱਲ ਵਾਲੀ ਅੱਜ ਹੈਰਾਨੀ ਕਰ ਦੇਣੇ ਆ, ਬਿਲਕੁਲ ਜਾਇਜ਼ ਜਾਇਜ਼ ਰੇਟ ਤੇ ਦਵਾ ਦੇਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ।
ਤੇ ਪਹਿਲੀ ਵੀਡੀਓ ਦਾ ਫਿਰ ਕਿੱਦਾਂ ਰਿਹਾ ਰਿਜ਼ਲਟ?
ਬਹੁਤ ਵਧੀਆ, ਬਹੁਤ ਵਧੀਆ ਰਿਹਾ ਜੀ।
ਵਧੀਆ ਰਿਹਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਰਿਹਾ।
ਤੇ ਚਲੋ ਦੂਸਰੀ ਵੀਡੀਓ ਆਪਣੀ, ਤੇ ਆਪਣਾ ਨਾਮ ਐਡਰੈਸ ਦੱਸ ਦਿਓ।
ਹਾਂਜੀ ਹਾਂਜੀ ਹਾਂਜੀ। ਨਾਮ ਕਾਲਾ ਜੇ, ਪਿੰਡ ਬਾਈਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਹਾਂਜੀ, ਜਰਸੀ ਕਿੰਨੇ ਦਿਨਾਂ ਦੀ ਸੂਈ ਜੇ?
ਇਹ ਅੱਜ 5 ਦਿਨ ਹੋ ਗਏ ਸੀ ਇਹਨੂੰ।
ਅੱਛਾ, 5 ਦਿਨ। ਕਿੰਨਾ ਇਹ ਬੋਲਾ ਕਿੰਨਾ ਤਿਆਰ ਜੇ ਇਹਦੇ ਥੱਲੇ?
ਹਾਂਜੀ। ਬੋਲਾ ਦਾ 8 ਲੀਟਰ ਨਹੀਂ, 7 ਲੀਟਰ ਕਹਿੰਦੇ ਆ।
ਅੱਛਾ, 7 ਲੀਟਰ ਦੀ ਗਰੰਟੀ ਆ।
ਹਾਂਜੀ, ਆ ਮਗਰ ਵੱਛੀ ਜੇ।
ਚਲੋ ਕਿੰਨਾ ਚਵਾਜੂ ਇਹ?
ਇਹ ਚਵਾਊਗੀ 10 11 ਕਿਲੋ ਦੁੱਧ ਚਵਾਊਗੀ।
ਹਾਂ, ਚਲੋ ਦੁੱਧ ਤੇ ਆਜੂ 10 11 ਕਿਲੋ ਦੁੱਧ ਚਵਾਜੂਗੀ। ਹਾਂਜੀ,
ਨਾਲੇ ਲੋਕਾਂ ਨੇ ਪਿਛਲੀ ਵੀਡੀਓ 'ਚ ਬੜੀ ਡਿਮਾਂਡ ਆਈ ਵੀ ਜਰਸੀ ਲਿਓ, ਜਰਸੀ ਲਿਓ, ਬੜੇ ਫੋਨ। ਮੈਂ ਫਿਰ ਲੈ ਹੀ ਆਉਂਦੇ ਆ ਜਰਸੀ, ਹਨਾ।
ਨਹੀਂ ਨਹੀਂ, ਤੁਹਾਡੇ ਪਸ਼ੂ ਸਾਫ ਸੁਥਰੇ ਹੁੰਦੇ। ਹਾਂਜੀ, ਤੋਰੋ ਇਹਨੂੰ, ਤੋਰ ਦੋ। ਪਸ਼ੂ ਹੁੰਦੇ ਆ ਵੀਰ ਦੇ ਸਾਫ ਸੁਥਰੇ ਜਰਸੀ।
ਹਾਂਜੀ ਹਾਂਜੀ ਹਾਂਜੀ।
ਬਾਕੀ 8 ਕਿਲੋ ਵੀਰਾਂ ਦਾ, 7 ਕਿਲੋ ਦੀ ਵੀਰ ਗਰੰਟੀ ਦਿੰਦਾ ਜੇ ਬੋਲਾ। ਬਾਕੀ ਦੁੱਧ ਤੇ ਆਜੂਗੀ ਜੇ ਸੂਈ ਤਾਜੀ ਆ। ਬਾਕੀ ਚੰਗੀ ਕਮਾਲ ਦੀ ਜਰਸੀ ਆ। ਬਾਕੀ ਹੈ ਪੰਜਾਬ ਵਾਲੀ ਵੱਡੀ ਜਰਸੀ ਆ।
ਬੜੇ ਹੀ ਫੋਨ ਆਏ ਵੀ ਜਰਸੀ ਦੋ, ਜਰਸੀ ਦੋ। ਮੈਂ ਨਾ ਜਰਸੀਆਂ ਲੈ ਆਉਂਦੇ।
ਨਹੀਂ ਨਹੀਂ, ਜਰਸੀਆਂ ਦੀ ਵੀ ਡਿਮਾਂਡ ਚੰਗੀ ਜਰਸੀ ਨਾ ਹਰੇਕ ਗਾਹਕ ਹੀ ਚਾਹੁੰਦਾ ਆ।
ਹਾਂਜੀ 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 ਹਾਂਜੀ
ਤੋਰ ਤੇ ਤੋਰ ਦੇ ਵੀਰ, ਲੰਮੀ ਤੋਰ ਦੇ ਥੋੜੀ ਜੀ। ਲਓ ਜੀ ਵੀਰ ਜੀ, ਥੋੜੀ ਲੱਪੇ ਜਾ ਤਾਜੀ ਸੂਈ ਦਾ ਕਰਕੇ ਤੇ ਦਿਹਾੜੀ ਡੰਗ ਨੂੰ ਸਿੱਧੀ ਸੁੱਧੀ ਹੋ ਜਾਊਗੀ ਚੰਗੀ ਤਰ੍ਹਾਂ।
ਹਾਂਜੀ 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 ਹਾਂਜੀ।
ਹਾਂ ਵੀਰ, ਲੈ ਆ, ਘੁਮਾ ਲਿਆ। ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ ਹੈ ਵੈੜ ਜੇ ਫੇਸ ਤੋਂ ਕਰੋ ਚੈੱਕ ਇਹਦੀ ਬਿਊਟੀ ਬੇਟੀ।
ਬਾਕੀ ਆ ਠੰਡੀਆਂ ਸੀਲ ਲਾਗਾ।
ਹਾਂਜੀ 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 ਵੀਰ ਜੀ, ਕਿੰਨੇ ਦੀ ਕਰੀਏ ਫਿਰ ਜਾਇਜ਼ ਜਾਇਜ਼ ਜੀ ਇਹ?
ਦੱਸ ਦੋ ਤੁਸੀਂ, ਕੋਈ ਗੱਲ ਦਵਾਂਗੇ ਜਾਇਜ਼ ਹੀ, ਕੋਈ ਗੱਲ ਨਹੀਂ, ਤੁਹਾਨੂੰ ਪਤਾ ਸਾਡੇ ਰੇਟ ਹੀ ਉਹਨੇ ਕਿ ਜਾਇਜ਼ ਹੁੰਦੇ ਆ।
ਨਹੀਂ, ਆਪਾਂ ਕਰਾਉਣੇ ਮਾਣ ਤਾਣ ਵਾਲੇ ਆ ਤੇ ਮਗਰ ਇਹਦੇ ਬੱਚਾ ਕੀ, ਬੱਚਾ ਕਿ ਵੱਛੀ?
ਹਾਂਜੀ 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 ਹਾਂਜੀ। ਆ ਬੱਸੀ ਬੱਸੀ ਬੱਸੀਆਂ ਦੇ ਮਗਰ।
ਵੱਛੀ ਆ, ਫੀਮੇਲ ਕਾਫ ਆ ਗਈ।
ਹਾਂਜੀ, ਬਾਕੀ ਆ ਠੰਡੀ ਸੀਲ ਸਲਾਗਾ, ਕੋਈ ਗੱਲ ਹੀ ਨਹੀਂ ਏਦਾਂ ਜਿੱਦਾਂ ਮਰਜ਼ੀ।
ਹਾਂਜੀ, ਲਓ ਜੀ ਵੀਰ ਜੀ, ਜਿੱਦਾਂ ਮਰਜ਼ੀ ਕੋਈ ਭਰਾ।
ਹਾਂਜੀ।
ਹਾਂਜੀ, ਤੇ ਕਰ ਦਈਏ ਜਾਇਜ਼ ਜਾਇਜ਼।
ਇਹਦੀ 35,000 ਦੀ।
ਉਹ ਨਹੀਂ, 35 ਦੀ ਨਹੀਂ, ਇਹਨੂੰ 30 ਅੰਦਰ ਕਰੋ। ਤੁਹਾਨੂੰ ਪਤਾ ਆਪਣਾ ਚੈਨਲ ਆਫਰ ਵਾਲਾ ਆ ਤੇ ਜਾਇਜ਼ ਪਵਾਈ, ਮੁੱਲ ਪਵਾਈ ਤੇ ਜਾਇਜ਼ ਜਾਇਜ਼, ਕਿਉਂਕਿ ਜਿੰਨੇ ਕਿਸੇ ਨੇ ਭਰਾ ਨੇ ਖੜਨੀ ਆ ਨਾ, ਚਲੋ ਤੁਹਾਨੂੰ ਵੀ ਯਾਦ ਕਰੇ ਤੇ ਮੈਨੂੰ ਵੀ ਕਰੇ ਵੀ ਇਸ ਚੈਨਲ ਤੋਂ ਲਈ ਸੀ ਆਪਾਂ, ਤੇ ਤੁਹਾਡੀ ਵੀ ਮਾਰਕੀਟ ਬਣੇ।
ਨਹੀਂ ਆ, ਨਹੀਂ ਉਹ ਤੇ ਗੱਲ ਤੁਹਾਡੀ ਠੀਕ ਆ। ਹਾਂਜੀ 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 ਹਾਂਜੀ। ਨਹੀਂ ਉਹ ਤੇ ਚਲੋ ਠੀਕ ਆ ਗੱਲ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਤੇ ਕਰੀਏ ਜਾਇਜ਼ ਜਾਇਜ਼। ਤੀਹੋਂ ਕਿੰਨੀ ਛੱਡੀਏ?
ਨਹੀਂ 30 ਹੋਣਾ ਛੱਡੀਏ, ਧੱਕਾ ਨਾ ਕਰਿਓ।
ਨਹੀਂ, ਕਰੋ ਮਾਨਤਾ ਨਾ।
30,000 ਦੀ ਦੇ ਦਾਂਗੇ, ਹੋਰ ਦੱਸੋ।
30 ਦੀ ਨਹੀਂ, ਕਰੋ ਮਾਨਤਾ ਨਾ ਇੱਕ ਵਾਰੀ।
30 ਦੀ ਦੇ ਦਾਂਗੇ। ਤੁਸੀਂ ਦੱਸ ਦਿਓ ਫਿਰ, ਕੋਈ ਗੱਲ ਨਹੀਂ। ਜਿੰਨਾ
ਨਹੀਂ, ਇੱਕ ਵਾਰੀ ਛੱਡੋ। ਕਿੰਨੇ? ਦੋ ਤਿੰਨ, ਦੋ ਤੇ ਤਿੰਨ ਛੱਡਣਾ ਜੇ।
28,000 ਦੀ ਦੇ ਦਾਂਗੇ, ਹੋਰ ਦੱਸੋ।
ਨਹੀਂ ਫਿਰ ਹਾਂ ਨਾ, 25,000 ਦੀ ਦੇ ਦਈਏ।
ਨਹੀਂ ਬਹੁਤਾ ਧੱਕਾ ਨਾ ਕਰੀ ਜਾਓ, ਤੁਹਾਨੂੰ ਪਤਾ ਤਾਜੀ ਸੂਈ ਹੈ ਗਾਂ।
ਉਹ ਨਹੀਂ, ਉਹ ਕੋਈ ਗੱਲ ਨਹੀਂ, ਕੋਈ ਭਰਾ ਯਾਦ ਕਰੂ।
ਜਰਸੀ ਅੱਗੇ ਬਹੁਤ ਹੋ ਗਈ ਮਨ ਲੱਭਦੀ ਤੁਹਾਨੂੰ ਪਤਾ।
25,000 ਦੀ ਹੋ ਗਈ। ਠੀਕ ਹੈ ਜੀ।
ਚਲੋ ਕੋਈ ਗੱਲ ਨਹੀਂ ਕਰ।
ਹਾਂ, ਛੋਟ ਛਾਟ ਕਰ ਦਿਓ।
ਹਾਂ ਕੋਈ ਗੱਲ ਨਹੀਂ।
ਠੀਕ ਹੈ। ਲਓ ਜੀ, 25,000 ਦੀ ਸਾਰੇ ਚੈਨਲਾਂ ਦੇ ਵੀਡੀਓ ਪਹਿਲੋਂ ਕੱਢ ਕੇ ਵੇਖੋ, ਜੇ ਕੋਈ ਜਰਸੀ 25,000 ਦੀ ਦੇ ਜੇ ਤਾਂ।
ਆ ਇਹ ਰੇਟ ਨਾਲ ਕਿਤੇ ਮਾਲ ਮਿਲ ਜੂ ਤਾਜ਼ਾ ਦੇ।
ਹਾਂਜੀ, ਤਾਜੀ ਸੂਈ ਕੋਈ ਦੇ ਜੇ। ਤੇ ਇਹਦੇ ਮਗਰ ਬੱਚਾ ਕੀ ਆ ਗਿਆ ਜੇ?
ਹਾਂਜੀ। ਇਹਦੇ ਮਗਰ ਵੱਛਾ ਜੀ।
ਵੱਛਾ ਆ ਗਿਆ, ਠੀਕ ਹੈ ਜੀ। ਲਓ ਜੀ ਵੀਰ ਜੀ, ਇਹਦੇ ਮਗਰ ਵੱਛਾ ਆ ਗਿਆ ਜੇ। ਇਹ ਕਿੰਨੇ ਦਿਨਾਂ ਦੀ ਸੂਈ ਜੇ?
ਇਹ ਵੀ 7-8 ਦਿਨਾਂ ਦੀ ਸੂਈ ਜੇ।
ਠੀਕ ਹੈ, ਕਿੰਨਾ ਤਿਆਰ ਜੇ ਇਹਦੇ ਥੱਲੇ?
ਇਹ ਦੁੱਧ ਦੇ 11 ਕਿਲੋ, 10 ਕਿਲੋ ਦੀ ਗਾਰੰਟੀ ਦਵਾਂਗੇ।
ਤੇ ਕਿੰਨਾ ਚਵਾਜੂ ਇਹ?
ਇਹ ਦੁੱਧ 14, 14, 15 ਕਿਲੋ। ਹਾਂ, ਵੱਡੀ ਗਾਂ ਵਾ, ਕੋਈ ਛੋਟੀ ਨਹੀਂ ਹੈਗੀ, ਇਹ ਨਾ ਸੋਚੇ ਵੀ ਵੇਖੋ ਮੇਰੇ ਤੋਂ ਕੱਦ ਤੋਂ ਹੀ ਤੁਸੀਂ ਜਾਣਦੀ ਆ।
ਹਾਂ, ਵੱਡੀ ਵੱਡੀ ਕੱਦ ਕਾਠ ਵਾਲੀ ਵੀਰ ਦੇ ਕੱਦ ਤੋਂ। ਹਾਂ ਤੋਰੋ, ਕੋਈ ਨਹੀਂ, ਥਾਂ ਥਾਂ ਭੀੜਾ ਥੋੜਾ, ਇਸ ਕਰਕੇ ਨਾ ਕੈਮਰਾ ਥੋੜਾ ਸੈੱਟ ਜਿਹਾ ਨਹੀਂ ਆਉਂਦਾ।
ਹਾਂਜੀ,
ਚਲੋ ਕੋਈ ਨਹੀਂ, ਬਾਕੀ ਫੁੱਲ ਕੱਦ ਕਾਠ ਵਾਲੀ ਆ, ਕੈਮਰਾ ਪਿੱਛੇ ਹੋ ਕੇ ਵਿੱਚ ਸੈੱਟ ਕਰਨੀ ਪੈਂਦੀ ਆ।
ਬਾਕੀ ਗਾਂ ਵੱਡੀ ਆ, ਕੋਈ ਛੋਟੀ ਨਹੀਂ ਆ।
ਹਾਂਜੀ, ਸੂਆ ਕਿੰਨਵਾਂ ਜੇ?
ਇਹ ਸੂਆ ਦੂਜਾ ਜੇ।
ਦੂਜੀ ਜਰਸੀ, ਦੂਜਾ ਦੂਜਾ ਸੂਆ ਦੋਵੇਂ।
ਜਰਸੀ ਵੀ ਦੂਜਾ ਸੂਆ ਜੇ।
ਲਓ ਜੀ, ਕੱਦ ਕਾਠ ਵਾਲੀ ਆ, ਬਾਕੀ ਅਜੇ
ਬਾਕੀ ਆ ਵੀ ਠੰਡੀਆਂ ਸੀਲ ਚਲਾਗਾ ਕੋਈ ਗੱਲ ਨਹੀਂ।
ਥੋੜੀਆਂ ਜਿਹੀਆਂ ਲਿੱਸੀਆਂ ਲੁੱਸੀਆਂ ਆ, ਜੇ ਦਿਹਾੜੀ ਜਾ ਕੇ ਸਾਂਭੀਆਂ ਸੂੰਭੀਆਂ ਗਈਆਂ ਨਾ ਤੇ ਦੋ ਪੈਂਡੇ ਚ ਆਈਆਂ।
ਬਿਲਕੁਲ, ਪਰ ਨਾਲੇ ਆਈਆਂ ਪੈਂਡੇ ਜੇ ਭੱਜੀਆਂ ਤੁਹਾਨੂੰ ਪਤਾ।
ਹਾਂਜੀ, ਕਿਉਂਕਿ ਵੀਡੀਓ ਵਾਲਾ ਬੰਦਾ ਨੇ ਕੋਈ ਸਾਂਭ ਨਹੀਂ, ਅੱਜ ਲੈਂਦੀਆਂ ਕੱਲ ਨੂੰ ਵੀਡੀਓ ਬਣ ਜਾਣੀ ਆ। ਤੇ ਮੁੱਲ ਵਾਲੀ ਵੀਰ ਕੋ ਕਮਾਲ ਕਰਾਉਣੀ ਆ। ਐਡੀਆਂ ਵਹਿੜਾਂ ਹੋਰ ਚੈਨਲਾਂ ਤੇ ਪਹਿਲਾਂ ਚੈੱਕ ਕਰਿਓ ਤੇ ਫੇਰ ਮੁੱਲ ਲਾਇਓ ਵਹਿੜਾਂ ਦਾ। ਬਾਕੀ ਆ ਜਰਸੀ ਜਿੱਦਣ ਆ ਦਿਹਾੜੀ ਲੱਪੇ ਲੁੱਪੇ ਜਾਂ ਸਿੱਧੀ ਸੁੱਧੀ ਹੋ ਗਈ ਨਾ, ਤੇ ਕਮਾਲ ਕਰ ਦੇਣੀ ਜਰਸੀ ਨੇ।
ਹਾਂਜੀ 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 ਹਾਂਜੀ।
ਤੇ ਕਿੰਨੇ ਦੀ ਕਰੀਏ? ਜਾਇਜ਼ ਜਾਇਜ਼ ਕਰ ਦਈਏ।
ਤੁਹਾਨੂੰ ਪਤਾ ਆਖਦੇ ਲੋਕੀ 60-60 ਹਜ਼ਾਰ ਰੁਪਇਆ ਮੰਗਣ ਦੇ ਜਿਹੜੀ ਇਹ ਗਾਂ ਵਾ।
ਉਹ ਨਹੀਂ, ਆਪਣੇ ਚੈਨਲ ਤੇ 60 ਸੁੱਠ ਨਹੀਂ ਆ, ਇਹਨੂੰ ਲਿਆਉਣਾ ਪੈਣਾ।
ਹਾਂਜੀ,
ਕਿੰਨਾ? 45 ਚੋਂ ਛੱਡੋ, ਕਿੰਨੇ ਛੱਡਣੇ ਜੇ?
2000 ਛੱਡ ਦਾਂਗੇ, 2000 ਛੱਡ ਦਾਂਗੇ।
45 ਚੋਂ 2 ਨਹੀਂ, 2 ਨਹੀਂ ਫਿਰ 45 ਚੋਂ 5 ਛੱਡ ਕੇ 40,000 ਦੀ ਇਹ ਦੇ ਦਈਏ, ਮਾਨਤਾਨ ਕਰ ਦਿਓ।
ਨਹੀਂ, ਉਹ ਮੁੱਲ ਕਰੀਦਾ ਹੀ ਜਾਇਆ, ਤੁਹਾਡੀ ਅੱਗੇ ਕਹਿਣਾ ਮੋੜੀ ਦਾ ਨਹੀਂ ਤੁਹਾਡਾ। ਚਲੋ ਕੋਈ ਨਹੀਂ, ਕਰ ਦਾਂਗੇ ਉਹ, ਪਰ ਉਹ ਬਹੁਤਾ ਕੋਈ ਕਸਾਈ ਨਾ ਕਰੇ, ਤੁਹਾਨੂੰ ਪਤਾ ਤੁਸੀਂ ਅੱਗੇ ਬੜਾ ਤੋੜ ਕੇ ਰੇਟ।
ਠੀਕ ਆ, ਬਾਕੀ ਚਲੋ ਬਹੁਤੀ ਨਾ ਨਹੀਂ, ਮੈਂ ਪਾਉਣਾ ਹੀ ਜਾਇਜ਼ ਆ, ਕੋਈ ਗੱਲ ਨਹੀਂ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਨਾ।
ਤਾਂ ਹਾਂ, ਕੋਈ ਗੱਲ ਨਹੀਂ, ਫਿਰ ਮਾਨਤਾਨ ਆਪੇ ਹੀ ਕਰ ਦਿਓ ਤੁਸੀਂ।
ਹਾਂ, ਕੋਈ ਗੱਲ ਨਹੀਂ, ਥੋੜਾ ਬਹੁਤਾ ਹੀ ਹੋਊਗਾ, ਇੰਨੀ ਕੋਈ ਕਸਾਈ ਨਾ ਕਰੇ, ਹਨਾ।
ਠੀਕ ਹੈ, ਤੇ ਹਾਂ ਬਾਕੀ ਵੀਡੀਓ ਪੂਰੀ ਵੇਖਣ ਦੇ ਲਈ ਧੰਨਵਾਦ। ਸੂਈਆਂ ਸਵਾਈਆਂ ਆਪਣੀਆਂ ਚੋਚ ਵਾ ਕੇ ਤਸੱਲੀ ਕਰਕੇ।
ਧੰਨਵਾਦ।
ਠੀਕ ਹੈ ਵੀਰ ਜੀ।
ਹਾਂ ਬਿਲਕੁਲ, ਵੇਖੋ ਜੀ।